ਸਤਿ ਸ਼੍ਰੀ ਅਕਾਲ ਦੋਸਤੋ, ਬੀਤੇ ਦਿਨੀਂ ਵੀਡੀਓ ਦਿਖਾਈ ਸੀਗੀ ਕਿ ਇੱਕ ਭੈਣ ਆਪਣੇ ਭਰਾਵਾਂ ਕੋਲ ਆਈ ਹੋਈ ਸੀਗੀ, ਘਰ ਢਹਿ ਗਏ ਸੀ ਬਾਈ ਭਾਜੀ ਹੋਰਾਂ ਦੇ, ਤੇ ਉਹ ਟੁੱਟੇ ਹੋਏ ਘਰ ਨੂੰ ਇਹ ਲਿਪਣ ਲੱਗੀ ਹੋਈ ਸੀ ਬੀਬੀ। ਤੇ ਅੱਜ ਫੇਰ ਉਹਨਾਂ ਦੇ ਘਰ ਆਏ ਆ। ਗੁਰੂ ਕੀ ਰਸੋਈ ਖਰੜ ਅੱਛਰਵਾਲ ਤੇ ਨਵਾਂ ਸ਼ਹਿਰ ਦੀ ਟੀਮ। ਤੇ ਮੈਂ ਤੁਹਾਨੂੰ ਦਿਖਾਉਂਦਾ ਅੰਕਲ, ਤੇ ਅੰਕਲ ਜੀ ਸੀਗੇ। ਤਾਂ ਇਹਨਾਂ ਦੇ ਮਕਾਨ ਦਾ ਕੰਮ ਜਿਹੜਾ ਆਏ ਦਿਖਾਇਆ ਸੀਗਾ ਤੁਹਾਨੂੰ, ਤੇ ਆਹ ਲਿਪ ਰਹੀ ਸੀ ਬੀਬੀ ਉਹ। ਤੇ ਬਹੁਤ ਪਰੇਸ਼ਾਨ ਸੀ ਮਾਤਾ, ਤਾਂ ਪਰੇਸ਼ਾਨ ਹੈ ਹੀ ਸੀ, ਤੇ ਹਾਲਾਤ ਦੇਖ ਕੇ ਅਸੀਂ ਵੀ ਪਰੇਸ਼ਾਨ ਹੋਏ, ਮਨ ਦੁਖੀ ਬਹੁਤ ਹੋਇਆ। ਤੇ ਅੱਜ ਆਏ ਆ। ਸਤਿ ਸ਼੍ਰੀ ਅਕਾਲ ਜੀ ਰਣਜੀਤ ਸਿੰਘ ਜੀ ਤੇ ਅੰਕਲ ਜੀ, ਚੜ੍ਹਦੀ ਕਲਾ। ਮਦਦ ਹੋਈ ਹੈ ਜੀ ਤੁਹਾਡੀ?
ਹਾਂਜੀ, ਹੋਣ ਡਈ।
ਠੀਕ ਹੈ, ਹੋ ਰਹੀ ਆ। ਤੇ ਅੱਜ ਤੁਹਾਡੇ ਮਕਾਨ ਦੇ ਲਈ ਆਏ ਆ ਜੀ, ਕਹਿੰਦੇ ਪਵਾ ਕੇ ਦੇਣਾ ਜੀ। ਠੀਕ ਹੋ, ਸੰਤੁਸ਼ਟ ਹੋ ਜੀ? ਸ਼ੁਕਰ ਆ ਵਾਹਿਗੁਰੂ ਦਾ।
ਬਹੁਤ ਬਹੁਤ ਸ਼ੁਕਰ ਹੈ।
ਤੇ ਇੱਕ ਗੱਲ ਇਹਨਾਂ ਨੇ ਕਹੀ ਹੈ ਜੀ, ਜਿਹੜੀ ਮੇਰੇ ਮਨ ਨੂੰ ਫੇਰ ਲੱਗੀ ਆ, ਵੀ ਇਹ ਕਹਿੰਦੇ ਇਹ ਮਕਾਨ ਸਾਡਾ ਵੀ ਥੋੜ੍ਹਾ ਉੱਚਾ ਚੱਕ ਕੇ ਬਣਾਇਓ, ਅਸੀਂ ਮੁੜ ਕੇ ਭਿਖਾਰੀ ਨਹੀਂ ਬਣਨਾ ਚਾਹੁੰਦੇ। ਬਹੁਤ ਔਖਾ ਹੁੰਦਾ ਇਹ ਚੀਜ਼ਾਂ, ਮਤਲਬ ਕਿ ਬਾਈ ਕਿਸੇ ਤੋਂ ਕੋਈ ਨਹੀਂ ਚਾਹੁੰਦਾ ਅਸੀਂ ਕਿਸੇ ਦੇ ਅੱਗੇ ਹੱਥ ਅੱਡੀਏ। ਤੇ ਜਿਹੜੇ ਇਹਨਾਂ ਦੇ ਜਜ਼ਬਾਤ, ਜਿਹੜੀ ਗੱਲ ਇਹਨਾਂ ਦੀ ਜ਼ੁਬਾਨ ਤੋਂ ਨਿਕਲੀ ਆ, ਉਹਨਾਂ ਇੱਕ ਵਾਰ ਫੇਰ ਦਿਲ ਨੂੰ ਟੁੰਬਿਆ। ਤੇ ਕਿਉਂ ਕਹਿਣੀ ਪੈ ਗਈ ਜੀ ਆਪਾਂ ਨੂੰ ਗੱਲ ਜੀ?
ਇੱਥੇ ਵੀਰ ਜੀ ਹਰ ਵਾਰੀ ਤੇ ਇਹੋ ਕੰਮ ਹੁੰਦਾ, ਪਾਣੀ ਆਉਂਦਾ ਹੈ। ਤੇ ਜੇ ਮੰਨ ਲਓ ਅਸੀਂ ਹੁਣ ਵੀ ਨੀਵੇਂ ਕਰਕੇ ਪਾ ਲਏ, ਲੋਕਾਂ ਵੀ ਮਿਹਣੇ ਮਾਰਨੇ ਵੀ ਇਹਨਾਂ ਪੈਸੇ ਇਕੱਠੇ ਕਰਕੇ ਤੇ ਖਾ ਲਏ ਨੇ ਤੇ ਇਹ ਘਰ ਨਹੀਂ ਬਣਾਇਆ, ਫੇਰ ਮੰਗਣੇ ਇਹਨਾਂ ਨੇ।
ਨਹੀਂ, ਪਹਿਲਾਂ ਕਦੋਂ ਕੁ ਪਾਣੀ ਆਇਆ ਤੁਹਾਡੇ?
ਪਹਿਲਾਂ ਇੱਕ ਤਾਂ 88 ਚ ਆਇਆ, ਫੇਰ 95 ਚ ਆਇਆ।
ਓਕੇ। ਹਾਂਜੀ। ਅੱਛਾ, 95, 23 ਚ ਨਹੀਂ ਆਇਆ, 23 ਚ?
23 ਚ ਥੋੜ੍ਹਾ ਮਾੜਾ ਮੋਟਾ ਹੀ ਆਇਆ।
ਨਹੀਂ, 23 ਚ ਬਚਾਅ ਹੋ ਗਿਆ।
ਸੋ ਬਿਲਕੁਲ ਇਹ ਪਰਿਵਾਰ ਉਹ ਹੈ ਜਿਹੜੇ ਪਰਮਾਤਮਾ ਦੇ ਸ਼ੁਕਰ 'ਚ ਰਹਿੰਦੇ ਆ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਵਾਲੇ ਪਰਿਵਾਰ ਆ, ਪੈਸੇ ਇਕੱਠੇ ਕਰਨ ਵਾਲੇ ਨਹੀਂ ਹੈਗੇ। ਇਹ ਤਾਂ ਉਸੇ ਦਿਨ ਅਸੀਂ ਦੇਖ ਲਿਆ ਸੀਗਾ ਤੇ ਕੁਲਵੰਤ ਬਾਈ ਹੋਰਾਂ ਨੇ ਉਸੇ ਦਿਨ ਕਹਿ ਦਿੱਤਾ ਸੀ, ਯਾਰ ਮੈਨੂੰ ਤਾਂ ਮਤਲਬ ਕਿ ਅਸੀਂ ਹੋਰ ਵੀ ਲੋਕਾਂ ਨੂੰ ਦੇਖਦੇ ਆ, ਸਾਡੇ ਆਓ, ਸਾਡੇ ਆਓ। ਪਰ ਇਹ ਅੰਕਲ ਜੀ ਦੀ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਜੀ, ਮੈਂ ਇੰਟਰਵਿਊ ਕਰ ਰਿਹਾ ਸੀ, ਉੱਥੇ 8-10 ਮੈਂਬਰ ਸੀਗੇ ਤੇ ਅੰਕਲ ਜੀ ਨੇ ਇੱਕ ਵਾਰ ਨਹੀਂ ਕਿਹਾ ਮੈਨੂੰ ਵੀ ਆਓ ਮੇਰੇ ਘਰ ਆਓ ਯਾਰ, ਮੇਰਾ ਘਰ ਦੇਖੋ ਮੈਂ ਟੁੱਟ ਗਿਆ। ਲੋਕਾਂ ਨੇ ਦੱਸਿਆ ਸਾਨੂੰ ਵੀ ਇਹਨਾਂ ਦਾ ਘਰ ਇਸ ਤਰ੍ਹਾਂ ਹੋ ਗਿਆ। ਤੇ ਇਹ ਰੱਬੀ ਰੂਹ ਹੈ ਜੀ, ਸ਼ੁਕਰਾਨਾ ਕਰਨ ਵਾਲੀਆਂ, ਪਰਮਾਤਮਾ ਦਾ ਭਾਣਾ ਮੰਨਣ ਵਾਲੀਆਂ ਰੂਹਾਂ। ਡਰਾਈਵਿੰਗ ਕਰਦੇ ਸੀਗੇ ਤੇ ਖੁਦ ਦਾ ਐਕਸੀਡੈਂਟ ਹੋ ਗਿਆ ਜੀ। ਤੇ ਆਹ ਦੇਖੋ, ਹੁਣ ਡਰਾਈਵਰੀ ਵੀ ਨਹੀਂ ਹੁੰਦੀ, ਕਿਰਤ ਕਰਨ ਜੋਗੇ ਵੀ ਨਹੀਂ ਹੈਗੇ। ਤੇ ਕੁਲਵੰਤ ਬਾਈ, ਅੱਜ ਫੇਰ ਇਹਨਾਂ ਨੇ ਕਿਹਾ ਵੀ ਭਾਈ ਠੀਕ ਤਰ੍ਹਾਂ ਬਣਾ ਦਿਓ ਘਰ, ਤੇ ਅਸੀਂ ਚਾਹੁੰਦੇ ਨਹੀਂ ਵੀ ਅਸੀਂ ਫੇਰ ਮੁੜ ਤੋਂ ਭਿਖਾਰੀ ਬਣ ਜਾਈਏ ਯਾਰ। ਹੁਣ ਵੀ ਆਪਣੇ ਆਪ ਨੂੰ ਭਿਖਾਰੀ ਮੰਨ ਰਹੇ।
ਸਭ ਤੋਂ ਪਹਿਲਾਂ ਤਾਂ ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਨੀ ਬਾਈ ਲਗਭਗ 4-5 ਦਿਨ ਪਹਿਲਾਂ ਵੀ ਇਸ ਨਗਰ ਦੇ ਵਿੱਚ ਆਏ ਸੀ ਨਾ, ਜਿੱਥੇ ਬਾਪੂ ਹੁਣਾਂ ਦੇ ਹਾਲਾਤ ਵੀ ਦੇਖ ਕੇ ਗਏ ਆ, ਜਿੱਦਾਂ ਤੁਸੀਂ ਹੁਣ ਜ਼ਿਕਰ ਕੀਤਾ ਹੀ ਆ ਕਿ ਬਾਪੂ ਹੁਣੀ ਸਾਨੂੰ ਇੱਕ ਵਾਰ ਵੀ ਨਹੀਂ ਤਾਂ ਆਪਾਂ ਅਕਸਰ ਜਦੋਂ ਤੋਂ ਹੜ੍ਹ ਆਏ ਆ ਪਿੰਡਾਂ ਦੇ ਵਿੱਚ ਘੁੰਮਦੇ ਦੇਖਦੇ ਆ ਤੇ ਸਾਨੂੰ ਅਕਸਰ ਹਾਕਾਂ ਮਾਰਦੇ ਆ ਕਿ ਸਾਡੇ ਘਰ ਆ ਕੇ ਮਦਦ ਕਰੋ, ਪਰ ਇਹ ਬਾਪੂ ਹੁਣੀ ਇੰਨੀ ਸੰਤੁਸ਼ਟੀ ਵਾਲੇ ਆ, ਇੰਨੇ ਸਬਰ ਵਾਲੇ ਆ ਕਿ ਇਹਨਾਂ ਨੇ ਇੱਕ ਵਾਰ ਵੀ ਸਾਨੂੰ ਇਹ ਗੱਲ ਨਹੀਂ ਕਹੀ ਵੀ ਆਓ ਤੁਸੀਂ ਦੇਖੋ ਜਾਂ ਪਰਮਾਤਮਾ ਤੇ ਕੋਈ ਗਿਲਾ ਸ਼ਿਕਵਾ ਕੀਤਾ ਹੋਵੇ। ਅੱਜ ਵੀ ਇਹਨਾਂ ਨੇ ਇਹੀ ਕਿਹਾ ਕਿ ਸਾਡਾ ਜਿਹੜਾ ਮਕਾਨ ਆ ਉਹਨੂੰ ਉੱਚਾ ਰੱਖ ਕੇ ਬਣਾ ਦਿਓ, ਤਾਂ ਜੋ ਵੀ ਇਹ ਨਾ ਹੋਵੇ ਵੀ ਅੱਜ ਮਕਾਨ ਬਣ ਜਾਵੇ, ਦੁਬਾਰਾ ਫੇਰ ਪਾਣੀ ਆਵੇ, ਕਿਉਂਕਿ ਇਹ ਇਲਾਕਾ ਹੀ ਇਦਾਂ ਦਾ ਹੈ ਕਿ ਇੱਥੇ ਪਾਣੀ ਦੀ ਮਾਰਤਾ ਹੈਗੀ ਆ। ਆਪਾਂ ਹੜ੍ਹਾਂ ਤੋਂ ਬਿਨਾਂ ਵੀ ਇਸ ਇਲਾਕੇ ਦੀ ਗੱਲ ਕਰੀਏ, ਆਪਾਂ ਵਿਚਰਦੇ, ਤੁਸੀਂ ਵੀ ਨਾਲੇ ਹੀ ਆਪਾਂ ਦੇਖਦੇ ਆ ਕਿ ਇਹ ਇਲਾਕਾ ਇਹ ਵਿਚਾਰਾ ਪਹਿਲੇ ਹੀ ਬੜੇ ਆਰਥਿਕ ਸੰਕਟਾਂ ਦੇ ਵਿੱਚ ਚੱਲਦਾ ਆ। ਜ਼ਮੀਨ ਦਰਿਆ ਤੋਂ ਪਰੇ ਆ, ਕਦੇ ਦਰਿਆ ਨੇ ਮਾਰ ਲਈ, ਕਦੇ ਬਾਰਡਰ ਏਰੀਆ ਆ, ਕਦੇ ਕੋਈ ਬਾਰਡਰ ਦੇ ਉੱਤੇ ਇਹੋ ਜਿਹੀ ਗੱਲ ਹੋ ਗਈ ਤਾਂ ਇਹਨਾਂ ਨੂੰ ਇਲਾਕਾ ਛੱਡਣ ਲਈ ਮਜਬੂਰ ਕੀਤਾ ਜਾਂਦਾ। ਤੇ ਬਾਕੀ ਬਾਪੂ ਜੀ ਹੁਣਾਂ ਨੂੰ ਤਾਂ ਅਸੀਂ ਇਹੀ ਬੇਨਤੀ ਕਰ ਸਕਦੇ ਕਿ ਸਾਡੀ ਤਾਂ ਕੋਈ ਔਕਾਤ ਹੀ ਨਹੀਂ ਕਿ ਅਸੀਂ ਆਪਣੇ ਬਾਪੂ ਹੁਣਾਂ ਦਾ ਕੋਈ ਮਕਾਨ ਬਣਾ ਦਈਏ ਜਾਂ ਅਸੀਂ ਆਪਣੇ ਰਹਿਣ ਦੇ ਲਈ ਵੀ ਕੁਝ ਬਣਾ ਲਈਏ। ਇਹ ਗੁਰੂ ਸਾਹਿਬ ਦੀ ਕਿਰਪਾ ਆ, ਉਹਨੀ ਕਿਰਪਾ ਕਰਨੀ ਆ, ਉਹਨੀ ਸੰਗਤਾਂ ਦੇ ਵਿੱਚ ਵਿਚਰਨਾ ਆ, ਉਹਨੀ ਆਪ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਫੁਰਨਾ ਪਾ ਕੇ ਤੇ ਇਹਨਾਂ ਦੇ ਬਾਪੂ ਹੁਣਾਂ ਦਾ ਜਿਹੜਾ ਮਕਾਨ ਆ ਉਹ ਪੂਰਾ ਕਰਨਾ ਹੈ। ਤੇ ਅਸੀਂ ਤਾਂ ਪ੍ਰਮਾਤਮਾ ਦੇ ਵੱਲੋਂ, ਪ੍ਰਮਾਤਮਾ ਦੇ ਸ਼ੁਕਰ ਦੇ ਵਿੱਚ ਜਿਹੜੀ ਆ ਉਹ ਬੇਨਤੀ ਕਰ ਸਕਦੇ ਆ ਕਿ ਜਿਹੜਾ ਇਹਨਾਂ ਦਾ ਮਕਾਨ ਆ ਉਹ ਜਲਦੀ ਜਿਹੜਾ ਬਣ ਕੇ ਉਹ ਜਿਹੜਾ ਤਿਆਰ ਹੋਊਗਾ, ਤਾਂ ਜੋ ਬਜ਼ੁਰਗ ਜਿਹੜੇ ਆਪਣਾ ਜੀਵਨ ਜਿਹੜਾ ਉਹ ਸੁਖਾਲਾ ਜਿਹੜਾ ਉਹ ਰਹਿ ਸਕੂਗੇ ਜੀ ਇਹਦੇ ਵਿੱਚ।
ਸੋ ਬਿਲਕੁਲ ਜੀ, ਅਮਰੀਕ ਭਾਜੀ ਗੁਰੂ ਕੀ ਰਸੋਈ ਨਵਾਂ ਸ਼ਹਿਰ ਤੋਂ ਨੇ ਤੇ ਹੁਣੇ ਚੈੱਕ ਕੱਟ ਕੇ ਹਟੇ ਆ ਜੀ। ਇਹ ਚੈੱਕ ਕਿਹਨਾਂ ਨੂੰ ਦੇਣੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਮਦਦ ਜੋ ਗੁਰੂ ਕੀ ਰਸੋਈ ਨਵਾਂ ਸ਼ਹਿਰ ਤੇ ਗੁਰੂ ਕੀ ਰਸੋਈ ਪਿੰਡ ਖੈੜ ਅੱਛਰਵਾਲ ਦੋਨੋਂ ਟੀਮਾਂ ਆਈਆਂ ਹਨ ਅੱਜ, ਕਿ ਪਿਛਲੇ 15-20 ਦਿਨ ਤੋਂ ਜੋ ਸਰਦਾਰ ਕੁਲਵੰਤ ਸਿੰਘ ਹੁਣੀ ਇਹ ਇਲਾਕਾ ਦੀ ਜਾਣਕਾਰੀ ਲੈਣ ਲਈ ਤਿੰਨ ਚਾਰ ਇਹਨਾਂ ਦੇ ਵਿਜ਼ਿਟ ਹੋਏ ਆ। ਇਹ ਵੈਰੀਫਾਈਡ ਕੀਤੇ ਹੋਏ ਪਰਿਵਾਰ ਤਿੰਨਾਂ ਪਿੰਡਾਂ ਦੇ ਹੈ ਜੋ ਬਿਲਕੁਲ ਬਾਰਡਰ ਤੇ ਹੈ। ਉਹਨਾਂ ਨੂੰ ਅੱਜ ਅਸੀਂ ਦੋਨੋਂ ਰਸੋਈਆਂ ਵੱਲੋਂ ਜੁਆਇੰਟ ਮਦਦ, ਇੱਕ ਮਕਾਨ ਦੀ ਪੂਰੀ ਸੇਵਾ ਗੁਰੂ ਕੀ ਰਸੋਈ ਪਿੰਡ ਖੈਰੜ ਅੱਛਰਵਾਲ ਵੱਲੋਂ ਲਈ ਗਈ ਹੈ। ਇਹ ਕਰਾਂਗੇ, ਦੋ ਮਕਾਨਾਂ ਦੀ।
ਦੋ ਮਕਾਨਾਂ ਦੀ। ਹਾਂਜੀ।
ਦੋ ਮਕਾਨ ਦੀ ਸੇਵਾ ਸਰਦਾਰ ਗੁਰਜਿੰਦਰ ਸਿੰਘ ਹੁਣਾਂ ਜੀ ਦੀ ਮਦਦ ਦੇ ਨਾਲ ਇਹ ਕੰਪਲੀਟ ਹੋਵੇਗੀ। ਇਸ ਤੋਂ ਇਲਾਵਾ 10 ਕੁ ਲੱਖ ਦੀ ਸੇਵਾ ਜੋ ਕਿ 25-25, 30-30 ਹਜ਼ਾਰ ਦੀ ਮਦਦ ਅਸੀਂ ਤਿੰਨਾਂ ਪਿੰਡਾਂ ਦੇ ਵਿੱਚ ਜੋ ਵੈਰੀਫਾਈਡ ਕੀਤੇ ਹੋਏ ਪਰਿਵਾਰ ਹੈ, ਉਹਨਾਂ ਨੂੰ ਅੱਜ ਦੇ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਜੀ, ਇਹ ਗੁਰੂ ਕੀ ਰਸੋਈ ਜਿਹੜੀ ਆ, ਪਹਿਲਾਂ ਵੀ ਅਸੀਂ ਬਹੁਤ ਵਾਰ ਜ਼ਿਕਰ ਕਰ ਚੁੱਕੇ ਆ ਤੇ ਜਦੋਂ ਅਜਿਹੀਆਂ ਮਦਦਾਂ ਹੁੰਦੀਆਂ ਤਾਂ ਇਹ ਗੁਰੂ ਸਾਹਿਬ ਦੀ ਕਿਰਪਾ, ਉਹਨਾਂ ਦੇ ਸਾਨੂੰ ਉਪਦੇਸ਼ ਜੋ ਹੈਗੀ ਆ, ਹੁਕਮ ਨੇ, ਉਹਦੇ ਵਿੱਚ ਰਹਿ ਕੇ ਹੀ ਕਰ ਰਹੇ ਆ। ਤੇ ਤੁਸੀਂ ਅੰਕਲ ਜੀ ਇਹ ਨਹੀਂ ਮੰਨਣਾ ਹੈਗਾ ਵੀ ਜੀ ਅਸੀਂ ਭਿਖਾਰੀ ਬਣ ਗਏ ਜਾਂ ਅਸੀਂ ਮੰਗਤੇ ਆ ਜੀ, ਇਸ ਤਰ੍ਹਾਂ ਦੀ ਕੋਈ ਮਨ ਦੇ ਵਿੱਚ ਨਹੀਂ ਲਿਆਉਣੀ। ਇਹ ਕਿਸੇ ਤੇ ਆਫਤ ਆ ਸਕਦੀ ਹੈ ਜੀ। ਕਹਿੰਦੇ ਆ ਜੀ ਉਹ ਪ੍ਰਮਾਤਮਾ ਜੀ ਉਹ ਰਾਜੇ ਤੋਂ ਭਿਖਾਰੀ ਬਣਾ ਦਿੰਦਾ ਜੀ, ਭਿਖਾਰੀਆਂ ਨੂੰ ਰਾਜੇ ਬਣਾ ਦਿੰਦਾ। ਤੇ ਇਸ ਤਰ੍ਹਾਂ ਦੀ ਮਨ ਦੇ ਵਿੱਚ ਨਹੀਂ ਲਿਆਉਣੀ ਹੈਗੀ, ਠੀਕ ਹੈ ਜੀ? ਚੜ੍ਹਦੀ ਕਲਾ 'ਚ ਰਹਿਣਾ, ਠੀਕ ਹੈ ਮੇਰਾ ਵੀਰੇ? ਹਾਂਜੀ। ਨਾਮ ਕੀ ਸੀ ਤੇਰਾ?
ਕਰਨਦੀਪ ਸਿੰਘ।
ਕਰਨਦੀਪ ਸਿੰਘ। ਹਾਂਜੀ। 10ਵੀਂ ਕਲਾਸ ਪੜ੍ਹਦਾ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਪੜ੍ਹਨਾ ਵੀ ਆ, ਠੀਕ ਹੈ? ਮਕਾਨ ਬਣ ਜਾਣੇ ਹੁਣ ਭਰਾ ਵਧੀਆ ਸੋਹਣੇ, ਠੀਕ ਹੈ? ਹਾਂ, ਸ਼ਾਬਾਸ਼।
ਨੰਬਰ ਦੇ ਕੇ ਜਾਇਓ।
ਹਾਂਜੀ, ਨੰਬਰ ਦੇ ਦੇਣਾ ਜੀ।